ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਤਖਤਾਂ ਦੇ ਸਿਰਜਣਹਾਰ, ਬੰਦੀ ਛੋੜ ਦਾਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤਿੰਨਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਸੁਖਚੈਣਿਆਣਾ ਸਾਹਿਬ ਵਿਖੇ ਆਪ ਸਮੂਹ ਸੰਗਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਆ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਮਹਾਰਾਜ ਜੀ ਦੇ ਪਰਥਾਏ ਬਚਨ ਹਨ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸੋ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਸੰਸਾਰ ਵਿੱਚ ਅਵਤਾਰ ਧਾਰਨ ਕੀਤਾ, ਤਦੋਂ ਇਸ ਸੰਸਾਰ ਦੀ ਜੋ ਸਥਿਤੀ ਹੈ, ਉਹ ਪਖੰਡਵਾਦ, ਝੂਠ, ਫਰੇਬ, ਠੱਗੀ, ਚੋਰੀ, ਲੁੱਟ ਖਸੁੱਟ, ਸੋ ਜੀਵ ਨੂੰ ਜੀਵ ਦਾ ਸਤਿਕਾਰ ਨਾ ਰਿਹਾ। ਤਦੋਂ ਸੰਸਾਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਅਕਾਲ ਰੂਪ ਪ੍ਰਗਟ ਹੋਏ, ਲੋਕਾਈ ਨੂੰ ਤਾਰਨ ਵਾਸਤੇ, ਲੋਕਾਈ ਨੂੰ ਸਮਝਾਉਣ ਵਾਸਤੇ। ਕਿਉਂਕਿ ਜਿੰਨੇ ਪਹਿਲਾਂ ਦੇਵਤੇ ਆਏ, ਉਹਨਾਂ ਨੇ ਸਾਰਿਆਂ ਨੇ ਆਪਣੇ ਆਪ ਨੂੰ ਬ੍ਰਹਮ ਕਹਾਇਆ, ਆਪਣੇ ਆਪ ਦਾ ਨਾਮ ਜਪਾਇਆ। ਲੇਕਿਨ ਜਦੋਂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਏ, ਉਹਨਾਂ ਨੇ ਅਕਾਲ ਪੁਰਖ ਦਾ ਆ ਕਰਕੇ ਸੰਸਾਰੀ ਜੀਵਾਂ ਨੂੰ ਭੇਦ ਦਿੱਤਾ। ਸੋ ਉਸ ਸਮੇਂ ਜਦੋਂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਵਿਚਰਨ ਲੱਗੇ ਸੰਸਾਰ ਅੰਦਰ, ਉਹਨਾਂ ਛੋਟੀ ਉਮਰੇ ਹੀ ਪਾਂਧੇ ਨੂੰ ਪੜ੍ਹਾਇਆ। ਜਦੋਂ ਕਿ ਪਾਂਧਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੜ੍ਹਾਉਣ ਆਇਆ, ਤਾਂ ਉਹਨਾਂ ਨੇ ਮਹਾਰਾਜ ਨੂੰ ਕਿਹਾ ਕਿ ਆਪ ਇੱਕ ਲਿਖੋ। ਤੇ ਮਹਾਰਾਜ ਕਹਿੰਦੇ ਹਨ ਪਾਂਧੇ ਨੂੰ ਕਿ ਇੱਕ ਤੋਂ ਪਹਿਲਾਂ ਕੀ ਹੈ? ਇੱਕ ਤਾਂ ਹੈ ਸੰਸਾਰ ਦੀ ਗਿਣਤੀ, ਪਰ ਇੱਕ ਤੋਂ ਪਹਿਲਾਂ ਕੀ ਹੈ? ਸੋ ਪਾਂਧਾ ਵੀ ਸੋਚਾਂ ਵਿੱਚ ਪੈ ਗਿਆ ਕਿ ਇਹ ਕਿਹੋ ਜਿਹਾ ਪ੍ਰਸ਼ਨ ਕੀਤਾ ਮਹਾਰਾਜ ਨੇ। ਸੋ ਇਸੇ ਤਰ੍ਹਾਂ ਜਦੋਂ ਵੈਦ ਆਇਆ, ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਹਾਂ।
ਭੋਲਾ ਵੈਦ ਨਾ ਜਾਣਹੀ ਕਰਕ ਕਲੇਜੇ ਮਾਹੀ। ਇਸ ਤਰ੍ਹਾਂ ਜੋ ਸੰਸਾਰੀ ਜੀਵਾਂ ਨੂੰ ਸਮਝਾਉਣ ਵਾਲੇ ਸਨ, ਜਿਸ ਤਰ੍ਹਾਂ ਵੈਦ, ਟੀਚਰ, ਸੋ ਇਹ ਬ੍ਰਾਹਮਣ, ਪੰਡਤ, ਕਾਜੀ, ਉਹਨਾਂ ਪ੍ਰਥਾਏ ਗੁਰਬਾਣੀ ਵਿੱਚ ਮਹਾਰਾਜ ਜੀ ਨੇ ਵਿਸ਼ੇਸ਼ ਤੌਰ 'ਤੇ ਉਹਨਾਂ ਨੂੰ ਹਦਾਇਤ ਕਰਕੇ ਉਹਨਾਂ ਪ੍ਰਥਾਏ ਲਿਖਿਆ ਕਿ ਉਹਨਾਂ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਜਦੋਂ ਪੰਡਤ ਆਇਆ, ਪੰਡਤ ਨੇ ਮਹਾਰਾਜ ਨੂੰ ਜਨੇਊ ਪਾਉਣ ਦੀ ਗੱਲ ਕਹੀ ਤੇ ਮਹਾਰਾਜ ਜੀ ਨੇ ਮਨ੍ਹਾ ਕਰ ਦਿੱਤਾ ਕਿ ਮੈਂ ਜਨੇਊ ਨਹੀਂ ਪਾਊਂਗਾ, ਕਿਉਂਕਿ ਮਹਾਰਾਜ ਸਮਝਾਉਣ ਆਏ ਸਨ ਲੋਕਾਂ ਨੂੰ। ਉਹਨਾਂ ਨੇ ਕਿਹਾ ਕਿ ਜਨੇਊ ਕਿਉਂ ਨਹੀਂ ਪਾਉਣਾ ਤੁਸੀਂ? ਮਹਾਰਾਜ ਕਹਿੰਦੇ ਕਿ ਇਹ ਜਿਹੜਾ ਤੁਹਾਡਾ ਧਾਗੇ ਦਾ ਜਨੇਊ ਹੈ, ਇਹ ਟੁੱਟ ਜਾਂਦਾ, ਇਹ ਗਲ ਜਾਂਦਾ, ਸੜ ਜਾਂਦਾ, ਪਰ ਇਹ ਨਾਲ ਨਹੀਂ ਜਾਂਦਾ। ਤੇ ਫਿਰ ਪੰਡਤ ਨੇ ਕਿਹਾ ਕਿ ਜਨੇਊ ਫਿਰ ਆਪ ਕਿਸ ਤਰ੍ਹਾਂ ਦਾ ਚਾਹੁੰਦੇ ਹੋ? ਮਹਾਰਾਜ ਨੇ ਉਸ ਪ੍ਰਥਾਏ ਬਚਨ ਕਹੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘਤ। ਨਾ ਇਹੋ ਟੁੱਟੇ ਨਾ ਮਲ ਲੱਗੈ, ਨਾ ਇਹੋ ਜਲੇ ਨਾ ਜਾਏ, ਧੰਨ ਸੋ ਨਾਨਕ ਮਾਨਸਾ ਜੋ ਗਲ ਚੱਲੇ ਪਾਏ। ਮਹਾਰਾਜ ਨੇ ਕਿਹਾ ਕਿ ਦਇਆ ਦਾ ਜੋ ਕਪਾਹ ਹੋਣੀ ਚਾਹੀਦੀ ਹੈ, ਦਇਆ ਕਪਾਹ ਸੰਤੋਖ ਸੂਤ, ਜਿਹੜਾ ਮਨੁੱਖ ਦੇ ਅੰਦਰ ਸਤ ਸੰਤੋਖ ਹੋਣਾ ਲਾਜ਼ਮੀ ਹੈ, ਉਹ ਸੂਤ ਹੈ। ਤੇ ਮਹਾਰਾਜ ਕਹਿੰਦੇ ਹਨ ਜਤੀ ਸਤੀ ਰਹਿਣਾ ਇਹ ਗੰਢ ਦੀ ਤਰ੍ਹਾਂ ਹੈ। ਇਸ ਤਰ੍ਹਾਂ ਕਰਕੇ ਉਸ ਪਾਂਡੇ ਨੂੰ ਉਪਦੇਸ਼ ਦਿੱਤਾ ਕਿ ਆਪਣੇ ਜੀਵਨ ਨੂੰ ਸਵਾਰਨਾ, ਜੀਵਨ ਨੂੰ ਸਵਾਰ ਕਰਕੇ ਸੱਚੀ ਸੁੱਚੀ ਕਿਰਤ ਕਰਨਾ, ਉਸ ਜੀਵਨ ਦੇ ਅਨੁਸਾਰ ਜੋ ਅਕਾਲ ਪੁਰਖ ਮਹਾਰਾਜ ਜੀ ਨੇ ਮਨੁੱਖ ਨੂੰ ਜਿਸ ਵਾਸਤੇ ਭੇਜਿਆ ਉਸ ਰਾਹ ਦਾ ਪਾਂਧੀ ਹੋਣਾ। ਤੇ ਮਹਾਰਾਜ ਕਹਿੰਦੇ ਉਹ ਮਨੁੱਖ ਜੀਵਨ ਅੰਦਰ ਅਕਾਲ ਪੁਰਖ ਦੀ ਦਰਗਾਹ ਅੰਦਰ ਪ੍ਰਵਾਨ ਹੁੰਦਾ। ਇਹ ਸੰਸਾਰੀ ਜਨੇਊ ਇਹ ਨਾਲ ਨਹੀਂ ਜਾਂਦੇ, ਇਹ ਧਾਗਿਆਂ ਦੇ ਜਨੇਊ ਨਾਲ ਨਹੀਂ ਜਾਂਦੇ। ਇਸ ਤਰ੍ਹਾਂ ਮਹਾਰਾਜ ਜੀ ਨੇ ਆ ਕਰਕੇ ਜੋ ਉਸ ਸਮੇਂ ਟੀਚਰ ਸਨ, ਸੋ ਉਸ ਨੂੰ ਵੈਦ ਸਨ ਉਹਨਾਂ ਨੂੰ, ਸੋ ਜੋ ਪੰਡਤ ਸਨ, ਕਾਜੀ ਸਨ ਉਹਨਾਂ ਨੂੰ ਸੋ ਜਾ ਕਰਕੇ ਮਹਾਰਾਜ ਜੀ ਨੇ ਸਮਝਾਉਣਾ ਕੀਤਾ। ਜਿਸ ਤਰ੍ਹਾਂ ਮਹਾਰਾਜ ਗੰਗਾ 'ਤੇ ਗਏ ਤੇ ਉੱਥੇ ਜਦੋਂ ਪੰਡਤ ਸੂਰਜ ਨੂੰ ਪਾਣੀ ਦੇ ਰਹੇ ਸਨ ਤੇ ਮਹਾਰਾਜ ਜੀ ਨੇ ਉਲਟੀ ਦਿਸ਼ਾ ਵਿੱਚ ਪਾਣੀ ਦੇਣਾ ਸ਼ੁਰੂ ਕੀਤਾ। ਸਾਰੇ ਲੋਕ ਇਕੱਠੇ ਹੋ ਕਰਕੇ ਆ ਗਏ ਕਿ ਇਹ ਜੋ ਮਨੁੱਖ ਆਇਆ ਹੈ ਇਸ ਦਾ ਸੋ ਦਿਮਾਗ ਸਥਿਰ ਨਹੀਂ। ਸੋ ਮਹਾਰਾਜ ਨੂੰ ਪੁੱਛਣ ਲੱਗੇ ਕਿ ਤੁਸੀਂ ਪੂਰਬ ਵਾਲੇ ਪਾਸੇ ਨੂੰ ਕਿਉਂ ਪਾਣੀ ਦਿੰਦੇ ਹੋ? ਮਹਾਰਾਜ ਕਹਿੰਦੇ ਤੁਸੀਂ ਮਹਾਰਾਜ ਨੂੰ ਪੁੱਛਣ ਲੱਗੇ ਕਿ ਤੁਸੀਂ ਪੱਛਮ ਵੱਲ ਨੂੰ ਕਿਉਂ ਪਾਣੀ ਦਿੰਦੇ ਹੋ? ਮਹਾਰਾਜ ਕਹਿੰਦੇ ਤੁਸੀਂ ਪੂਰਬ ਵੱਲ ਨੂੰ ਕਿਉਂ ਦਿੰਦੇ? ਕਹਿੰਦੇ ਕਿ ਸੂਰਜ ਚੜ੍ਹਦਾ ਸੀ, ਸੂਰਜ ਨੂੰ ਪਾਣੀ ਦਿੰਦੇ। ਮਹਾਰਾਜ ਕਹਿੰਦੇ ਪੱਛਮ ਨੂੰ ਅਸੀਂ ਤਾਂ ਦਿੰਦੇ ਹਾਂ ਕਿਉਂਕਿ ਸਾਡੇ ਇੱਧਰ ਖੇਤ ਹਨ, ਅਸੀਂ ਖੇਤਾਂ ਨੂੰ ਪਾਣੀ ਦੇ ਰਹੇ ਹਾਂ। ਉਹ ਕਹਿੰਦੇ ਮਹਾਰਾਜ ਖੇਤ ਬਹੁਤ ਦੂਰ ਹਨ। ਮਹਾਰਾਜ ਨੇ ਕਿਹਾ ਤੁਹਾਡਾ ਸੂਰਜ ਵੀ ਬਹੁਤ ਦੂਰ ਹੈ, ਜੇਕਰ ਤੁਹਾਡਾ ਪਾਣੀ ਸੂਰਜ ਨੂੰ ਪਹੁੰਚ ਸਕਦਾ ਤੇ ਮੇਰਾ ਖੇਤਾਂ ਨੂੰ ਪਹੁੰਚ ਸਕਦਾ। ਇਸ ਤਰ੍ਹਾਂ ਮਹਾਰਾਜ ਜੀ ਨੇ ਵਿਚਾਰਾਂ ਰਾਹੀਂ ਲੋਕਾਂ ਨੂੰ ਸਮਝਾਉਣਾ ਕੀਤਾ। ਸੋ ਮਹਾਰਾਜ ਜੀ ਦੀ ਬਾਣੀ ਅਨੁਸਾਰ ਚੱਲਣ ਵਾਸਤੇ ਆਪਾਂ ਸਮੂਹ ਜੀਵ ਹਰ ਸਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ। ਕਿਉਂ ਮਨਾਉਂਦੇ ਹਾਂ? ਕਿਉਂਕਿ ਆਪਾਂ ਕੋਈ ਗੁਰਬਾਣੀ ਤੋਂ ਸੇਧ ਲੈ ਸਕੀਏ, ਉਹਨਾਂ ਦੀ ਵਿਚਾਰ ਤੋਂ, ਉਹਨਾਂ ਦੇ ਜੀਵਨ ਤੋਂ ਸੇਧ ਲੈ ਸਕੀਏ। ਆਪਾਂ ਸੇਧ ਲੈਣ ਵਾਸਤੇ ਆਪਾਂ ਹਰ ਗੁਰਪੁਰਬਾਂ 'ਤੇ ਮਹਾਰਾਜ, ਜਿੰਨੇ ਵੀ ਸਤਿਗੁਰੂ ਮਹਾਰਾਜ ਹੋਏ, ਉਹਨਾਂ ਦੇ ਗੁਰਪੁਰਬਾਂ 'ਤੇ ਹਾਜ਼ਰੀਆਂ ਭਰਦੇ, ਕਥਾ ਵਿਚਾਰ ਕੀਰਤਨ ਨੂੰ ਸਰਵਣ ਕਰਦੇ ਤਾਂ ਕਿ ਸਾਡੇ ਜੀਵਨ ਅੰਦਰ ਚੇਂਜ ਆਏ, ਅਸੀਂ ਆਪਣੇ ਜੀਵਨ ਨੂੰ ਸਫਲਿਆਂ ਕਰ ਸਕੀਏ। ਸੋ ਜਿੰਨੀਆਂ ਵੀ ਸੰਗਤਾਂ ਵਿਚਾਰ ਸੁਣ ਰਹੀਆਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਆਪ ਜੀ ਸਮੂਹ ਸੰਗਤਾਂ ਆਪਾਂ ਸਾਰੇ ਮਿਲ ਕਰਕੇ ਮਹਾਰਾਜ ਦੀ ਬਾਣੀ ਸੁਣੀਏ, ਕਥਾ ਸੁਣੀਏ, ਅੰਮ੍ਰਿਤ ਦੇ ਧਾਰਨੀ ਹੋਈਏ। ਸੋ ਮਹਾਰਾਜ ਜੀ ਦੇ ਲੜ ਲੱਗ ਕੇ ਆਪਣੇ ਜੀਵਨ ਨੂੰ ਸਵਾਰੀਏ, ਇਸ ਜੀਵਨ ਨੂੰ ਮਹਾਰਾਜ ਦੀ ਦਰਗਾਹ ਅੰਦਰ ਤਾਂ ਕਿ ਥਾਂ ਮਿਲ ਸਕੇ। ਸੋ ਸਾਰੀਆਂ ਸੰਗਤਾਂ, ਕਿਉਂਕਿ ਆਪਾਂ ਹੋਰ ਵੀ ਬੇਨਤੀਆਂ ਕਿ ਪੰਜਾਬ ਵਿੱਚ ਪੰਜਾਬ ਦੇ ਜਿੰਨੇ ਵੀ ਲੋਕ ਹਨ ਉਹ ਛੱਡ ਕਰਕੇ ਵਿਦੇਸ਼ਾਂ ਨੂੰ ਜਾ ਰਹੇ ਹਨ ਅਤੇ ਪੰਜਾਬ ਅੰਦਰ ਪ੍ਰਵਾਸੀ ਲੋਕ ਬਹੁਤ ਆ ਰਹੇ ਹਨ। ਦੇਖਿਆ ਜਾਂਦਾ ਹੈ ਕਿ ਉਹ ਬੀੜੀਆਂ ਸਿਗਰਟਾਂ ਆਮ ਗਲੀਆਂ ਵਿੱਚ ਪੀਂਦੇ ਹਨ। ਜੇਕਰ ਆਪਾਂ ਪੰਜਾਬ ਨੂੰ ਨਹੀਂ ਸਾਂਭਾਂਗੇ, ਗੁਰੂਆਂ ਦੀ ਧਰਤੀ ਨੂੰ ਨਹੀਂ ਸਾਂਭਾਂਗੇ, ਇਹ ਮਹਾਰਾਜ ਦੀਆਂ ਧਰਤੀਆਂ ਹਨ ਜਿੱਥੇ ਮਹਾਰਾਜ ਜੀ ਨੇ ਆ ਕਰਕੇ ਜੀਵਨ ਗੁਜ਼ਾਰਨਾ ਕੀਤਾ। ਸੋ ਆਪਣਾ ਫਰਜ਼ ਬਣਦਾ ਹੈ ਕਿ ਵਿਦੇਸ਼ਾਂ ਵਿੱਚ ਆਪਾਂ ਕਮਾਈ ਕਰਨ ਜਾਂਦੇ ਹਾਂ, ਉੱਥੋਂ ਕਮਾਈ ਕਰਕੇ ਆਪਾਂ ਆਪਣੇ ਸਥਾਨਾਂ ਨੂੰ, ਗੁਰੂ ਮਹਾਰਾਜ ਦੀਆਂ ਧਰਤੀਆਂ ਨੂੰ, ਇਹਨਾਂ ਜੋ ਮਾੜੇ ਨਸ਼ੇ ਹਨ, ਪ੍ਰਵਾਸੀ ਆ ਕਰਕੇ ਤੰਬਾਕੂ ਸਿਗਰਟਾਂ ਗਲੀਆਂ ਵਿੱਚ ਪੀਣ ਲੱਗ ਪਏ, ਉਹਨਾਂ ਨੂੰ ਰੋਕਿਆ ਜਾਏ। ਸੋ ਆ ਕੇ ਆਪਣਾ ਪੰਜਾਬ ਸਾਂਭੀਏ, ਗੁਰੂਆਂ ਦੀਆਂ ਧਰਤੀਆਂ ਨੂੰ ਆ ਕਰਕੇ ਨਮਸਕਾਰ ਕਰੀਏ। ਇਹ ਜੋ ਅਮੁੱਲਕ ਸਥਾਨ ਆਪਾਂ ਨੂੰ ਮਹਾਰਾਜ ਜੀ ਨੇ ਬਖਸ਼ਿਸ਼ ਦਿੱਤੇ ਹਨ, ਕੀਤੇ ਹਨ, ਇਹਨਾਂ ਦੀ ਆਪਾਂ ਆ ਕਰਕੇ ਕਦਰ ਕਰੀਏ। ਕਿਉਂਕਿ ਜਿਸ ਤਰ੍ਹਾਂ ਆਪਾਂ ਇੱਥੇ ਪ੍ਰਵਾਸੀਆਂ ਨੂੰ ਸਵੀਕਾਰ ਨਹੀਂ ਕਰਦੇ, ਇਸੇ ਤਰ੍ਹਾਂ ਆਪਾਂ ਨੂੰ ਵੀ ਬਾਹਰਲੀਆਂ ਕੰਟਰੀਆਂ ਵਾਲੇ ਲੋਕ ਆਪਾਂ ਕਮਾਈ ਕਰਨ ਜਾਂਦੇ ਕਰਕੇ ਵਾਪਸ ਮੁੜੀਏ, ਉਹ ਵੀ ਸਵੀਕਾਰ ਨਹੀਂ ਕਰਨਗੇ ਕੁਝ ਸਮੇਂ ਬਾਅਦ। ਕਿਉਂਕਿ ਜਿਸ ਤਰ੍ਹਾਂ ਆਪਣਾ ਨੇਚਰ ਹੈ ਕਿ ਆਪਾਂ ਪਰਾਏ ਲੋਕਾਂ ਨੂੰ, ਕਿਉਂਕਿ ਉਹ ਆ ਕਰਕੇ ਸਾਡੇ ਇੱਥੇ ਪੰਜਾਬ ਅੰਦਰ ਸਿਗਰਟਾਂ ਪੀਂਦੇ ਹਨ, ਸੋ ਹੋਰ ਜਿਹੜੀਆਂ ਬਦ ਸਲੂਕੀਆਂ ਹਨ ਉਹ ਕਰਦੇ ਹਨ। ਸੋ ਆਪਾਂ ਆਪਣੇ ਜੀਵਨ ਨੂੰ ਸੁਧਾਰੀਏ ਅਤੇ ਆਪਾਂ ਜੋ ਮਹਾਰਾਜ ਜੀ ਨੇ ਗੁਰਧਾਮ ਬਖਸ਼ੀ, ਆਪਾਂ ਨੂੰ ਇਹ ਪੰਜਾਬ ਦੀ ਧਰਤੀ ਬਖਸ਼ੀ, ਇਸ ਨੂੰ ਸਾਂਭੀਏ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਬਹੁਤਾ ਜਾ ਕਰਕੇ ਵਿਦੇਸ਼ਾਂ ਵਿੱਚ ਨਾ ਰਹੀਏ, ਆਪਾਂ ਆਪਣੀ ਮੁੜ ਕਰਕੇ ਜੋ ਮਹਾਰਾਜ ਜੀ ਨੇ ਸਾਨੂੰ ਧਰਤੀ ਬਖਸ਼ੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕਰਕੇ ਦਸਵੇਂ ਪਾਤਸ਼ਾਹ ਉਹ ਇਹਨਾਂ ਧਰਤੀਆਂ 'ਤੇ ਰਹੇ ਹਨ, ਉਹਨਾਂ ਨੇ ਜੀਵਨ ਬਤੀਤ ਕੀਤਾ, ਇਹ ਪਵਿੱਤਰ ਧਰਤੀਆਂ ਹਨ। ਆਪਾਂ ਆਪਣੀ ਇਸ ਪੰਜਾਬ ਦੀ ਧਰਤੀ 'ਤੇ ਮੁੜ ਕਰਕੇ ਆਈਏ ਅਤੇ ਇਸ ਨੂੰ ਸਾਂਭੀਏ, ਗੁਰਧਾਮਾਂ ਨੂੰ ਸਾਂਭੀਏ, ਆਪਣੇ ਬੱਚਿਆਂ ਨੂੰ ਇਸ ਧਰਤੀ ਨਾਲ ਜੋੜੀਏ, ਗੁਰੂ ਮਹਾਰਾਜ ਦੇ ਸਥਾਨਾਂ ਨਾਲ ਜੋੜ ਕਰਕੇ ਉਹਨਾਂ ਦਾ ਜੀਵਨ ਸੁਚੱਜਾ ਕਰੀਏ। ਸੋ ਇਹੀ ਸਮੂਹ ਸੰਗਤਾਂ ਨੂੰ ਬੇਨਤੀ ਹੈ, ਸੰਗਤਾਂ ਨੇ ਪ੍ਰਵਾਨ ਕਰਨੀ। ਸੋ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕੱਲ੍ਹ ਨੂੰ ਪ੍ਰਕਾਸ਼ ਦਿਹਾੜਾ ਹੈ। ਆਪ ਸਮੂਹ ਸੰਗਤਾਂ ਨੇ ਆਪਾਂ ਜਾ ਕਰਕੇ ਗੁਰਧਾਮਾਂ ਅੰਦਰ ਨਮਸਕਾਰ ਕਰਨੀ ਅਤੇ ਮਹਾਰਾਜ ਦੀ ਬਾਣੀ ਸੁਣ ਕਰਕੇ ਉਸ 'ਤੇ ਚੱਲਣ ਦੀ ਆਪਾਂ ਸਮੂਹ ਸੰਗਤਾਂ ਨੇ ਗੁਰੂ ਮਹਾਰਾਜ ਦੀ ਬਾਣੀ ਤੋਂ ਪ੍ਰੇਰਣਾ ਲੈ ਕੇ ਆਪਣੇ ਜੀਵਨ ਨੂੰ ਸਫਲਿਆ ਕਰਨਾ। ਮਹਾਰਾਜ ਦੀ ਬਚਨ ਹਨ, ਉਹਨਾਂ ਬਚਨਾਂ ਤੇ ਚੱਲ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਮਹਾਵਾਕਾਂ ਅਨੁਸਾਰ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਆਏ, ਉਹਨਾਂ ਨੇ ਅਗਿਆਨ ਦਾ ਤੇ ਅੰਧੇਰੇ ਨੂੰ ਦੂਰ ਕੀਤਾ, ਪ੍ਰਕਾਸ਼ ਗੁਰਬਾਣੀ ਦਾ ਚਾਨਣ ਕੀਤਾ। ਉਸ ਪ੍ਰਕਾਸ਼ ਨੂੰ ਲੈ ਕਰਕੇ ਜੀਵਨ ਅੰਦਰ ਸੁੱਖ ਮਾਣੀਏ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਬੱਚਿਆਂ ਸਮੇਤ, ਰਿਸ਼ਤੇਦਾਰਾਂ ਸਮੇਤ ਗੁਰਧਾਮਾਂ ਅੰਦਰ ਜਾਈਏ, ਹੱਥੀਂ ਸੇਵਾ ਕਰੀਏ, ਜਿੰਨਾ ਵੀ ਹੋ ਸਕੇ ਉਸ ਤਰ੍ਹਾਂ ਸੇਵਾ ਕਰਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰੀਏ। ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।